ਵੀਰੋ, ਕੁਝ ਲੋਕ ਮਦਦ ਦਾ ਸਿਰਫ ਡਰਾਮਾ ਕਰਦੇ ਨੇ। ਜਿਵੇਂ ਕਿ ਆ ਇੱਕ ਤਸਵੀਰ ਹੈ, ਆ ਜਿਹੜਾ ਇੱਕ ਬੰਦਾ ਹੈ, ਇਹ ਡੂੰਘੇ ਖੱਡ ਦੇ ਵਿੱਚ ਡਿੱਗ ਗਿਆ। ਉੱਪਰ ਵਾਲਾ ਡਰਾਮਾ ਤਾਂ ਕਰ ਰਿਹਾ ਕਿ ਮੈਂ ਤੈਨੂੰ ਕੱਢਣਾ ਚਾਹੁੰਦਾ, ਪਰ ਆ ਜਿਹੜੀ ਕੋਲ ਪਈ ਪੌੜੀ ਹੈ, ਇਹ ਉਹਨੂੰ ਨਹੀਂ ਦੇ ਰਿਹਾ ਜਿਹਦੇ ਸਹਾਰੇ ਨਾਲ ਉਹ ਖੱਡ ਚੋਂ ਬਾਹਰ ਆ ਸਕਦਾ। ਆਹੀ ਕੁਝ ਸਾਡੀ ਪੰਜਾਬ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਕਰ ਰਹੀ ਹੈ। ਕਿਸਾਨਾਂ ਨੂੰ ਦਿਖਾਵਾ ਤਾਂ ਕੀਤਾ ਜਾ ਰਿਹਾ ਕਿ ਸਰਕਾਰ ਉਹਨਾਂ ਦੇ ਨਾਲ ਹੈ, ਪਰ ਇੱਕ ਗੱਲ ਦਾ ਜਵਾਬ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ Bhagwant Mann ਨਹੀਂ ਦੇ ਰਹੇ ਕਿ ਕਿਸਾਨ ਤਾਂ ਸ਼ੰਭੂ ਬਾਰਡਰ ਦੇ ਉੱਤੇ ਨੇ, ਉਹ ਪੰਜਾਬ ਦੀ ਸਰਜ਼ਮੀਨ ਹੈ। ਤੇ ਜੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਕਿਸਾਨਾਂ ਦੇ ਉੱਤੇ ਹਮਲਾ ਕੀਤਾ ਜਾਂਦਾ ਹੈ, ਹੰਝੂ ਗੈਸ ਦੇ ਗੋਲੇ, ਗੋਲੀਆਂ ਚਲਾਈਆਂ ਜਾਂਦੀਆਂ ਨੇ, ਕਿਸਾਨ ਫੱਟੜ ਹੋ ਰਹੇ ਨੇ, ਤਾਂ ਜਿਹੜੀ ਸਾਡੀ ਪੁਲਿਸ ਹੈ, ਕਿਉਂਕਿ ਗ੍ਰਹਿ ਮੰਤਰੀ ਤਾਂ Bhagwant Mann ਨੇ, ਪੁਲਿਸ ਨੇ ਜਵਾਬੀ ਕਾਰਵਾਈ ਕੀ ਕੀਤੀ? ਹਰਿਆਣਾ ਪੁਲਿਸ ਦੇ ਕਿਹੜੇ ਮੁਲਾਜ਼ਮਾਂ ਦੇ ਉੱਤੇ ਪਰਚਾ ਦਿੱਤਾ? ਸ਼ਾਂਤਮਈ ਕਿਸਾਨਾਂ ਦੇ ਪ੍ਰਦਰਸ਼ਨ ਦੇ ਉੱਤੇ ਇਸ ਤਰੀਕੇ ਦਾ ਜਿਹੜਾ ਹਮਲਾ ਹਰਿਆਣਾ ਦੀ ਸਰਕਾਰ ਵੱਲੋਂ ਕੀਤਾ ਗਿਆ। ਮੈਂ ਕੱਲ ਜਿਹੜੇ ਹਰਿਆਣਾ ਦੇ ਗ੍ਰਹਿ ਮੰਤਰੀ ਹੈ ਵਿਜ ਸਾਹਿਬ, ਉਹਨਾਂ ਦਾ ਬਿਆਨ ਦੇਖ ਰਿਹਾ ਸੀ। ਉਹ ਕਹਿੰਦੇ ਜੀ ਜੇ ਕੋਈ ਸਾਡੀ ਪੁਲਿਸ ਤੇ ਹਮਲਾ ਕਰੂ, ਅਸੀਂ ਤਾਂ ਪੰਜਾਬ 'ਚ ਜਾ ਕੇ ਵੀ ਜਵਾਬੀ ਕਾਰਵਾਈ ਕਰਾਂਗੇ। ਤਾਂ ਫਿਰ ਪੰਜਾਬ ਸਰਕਾਰ ਇਹ ਦੱਸੇ ਕਿ ਕਿਸਾਨ ਕੀ ਪੰਜਾਬ ਦੇ ਨਹੀਂ? ਅਗਰ ਕਿਸਾਨਾਂ ਦੇ ਉੱਤੇ ਪੰਜਾਬ ਦੇ ਵਿੱਚ ਹਮਲਾ ਹੋ ਰਿਹਾ ਹੈ, ਫਿਰ ਪੰਜਾਬ ਸਰਕਾਰ ਸੁੱਤੀ ਕਿਉਂ ਪਈ ਹੈ? ਕੀ Bhagwant Mann ਸਾਹਿਬ ਦੀ ਕੋਈ ਮਿਲੀ ਭੁਗਤ ਹੈ? ਕੀ ਮਿਲੀ ਭੁਗਤ ਤਹਿਤ ਕਿਸਾਨਾਂ ਦਾ ਇਹ ਬੁਰਾ ਹਾਲ ਜਾਣਬੁੱਝ ਕੇ ਕਰਾਇਆ ਜਾ ਰਿਹਾ ਹੈ? ਇਹ ਗੱਲਾਂ ਅੱਜ ਜਵਾਬ ਮੰਗਦੀਆਂ ਨੇ। ਤੇ ਦੂਜਾ, ਮੈਂ ਕੱਲ ਵੀ ਸਵਾਲ ਕੀਤਾ ਸੀ ਅਰਵਿੰਦ ਕੇਜਰੀਵਾਲ ਨੂੰ, ਜਿੱਦਾਂ ਮੈਂ ਕਿਹਾ ਕਿ ਮਦਦ ਦਾ ਵਿਖਾਵਾ ਕਰਨਾ। ਆਹ ਟਵੀਟ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਦਾ 21 ਅਕਤੂਬਰ 2020 ਦਾ ਹੈ, 8:12 ਰਾਤ ਦਾ। ਉਦੋਂ ਤਾਂ ਪੰਜਾਬ ਸਰਕਾਰ ਨੂੰ ਬੜੀਆਂ ਸਲਾਹਾਂ ਦਿੰਦੇ ਸੀ ਕੇਜਰੀਵਾਲ ਸਾਹਿਬ, ਕਹਿੰਦੇ ਸੀ ਪੰਜਾਬ ਸਰਕਾਰ ਪੰਜਾਬੀਆਂ ਨੂੰ ਧੋਖਾ ਦੇ ਰਹੀ ਹੈ, ਅਗਰ ਕੇਂਦਰ ਐਮਐਸਪੀ ਨਹੀਂ ਦਿੰਦਾ ਤਾਂ ਪੰਜਾਬ ਸਰਕਾਰ ਐਲਾਨ ਕਰੇ ਕਿ ਜਿਹੜੀਆਂ ਫਸਲਾਂ ਤੇ ਕੇਂਦਰ ਐਮਐਸਪੀ ਨਹੀਂ ਦਊਗਾ, ਪੰਜਾਬ ਸਰਕਾਰ ਦਊਗੀ। ਅਰਵਿੰਦ ਕੇਜਰੀਵਾਲ ਸਾਹਿਬ, ਅੱਜ ਸਮਾਂ ਆ ਗਿਆ ਆਪਣੀ ਗੱਲ ਉੱਤੇ ਖੜੇ ਹੋਣ ਦਾ। ਅੱਜ ਪੰਜਾਬ ਦੇ ਵਿੱਚ ਤੁਹਾਡੀ ਸਰਕਾਰ ਹੈ, Bhagwant Mann ਸਾਹਿਬ ਦੀ ਸਰਕਾਰ ਹੈ। ਹੁਣ ਕਰੋ ਐਲਾਨ ਕਿ ਜੇ ਕੇਂਦਰ ਐਮਐਸਪੀ ਨਹੀਂ ਦਊ ਤਾਂ 17 ਫਸਲਾਂ ਦੇ ਉੱਤੇ ਆਮ ਆਦਮੀ ਪਾਰਟੀ ਐਮਐਸਪੀ ਦਊ। ਤੁਹਾਡੇ ਤਾਂ ਮੰਤਰੀ ਵੀ ਚੁਟਕੀਆਂ ਮਾਰਦੇ ਹੁੰਦੇ ਸੀ, ਅਨਮੋਲ ਗਗਨ ਮਾਨ ਜੀ, ਆਖੇ ਜੀ ਕੇਜਰੀਵਾਲ ਸਾਹਿਬ ਨੇ ਸਾਨੂੰ ਦੱਸ ਕੇ ਭੇਜਿਆ ਹੈ, ਅਸੀਂ 5 ਮਿੰਟਾਂ 'ਚ ਸਾਰੀਆਂ ਫਸਲਾਂ ਤੇ ਐਮਐਸਪੀ ਦੇ ਦਿਆਂਗੇ। ਕੀ ਦੱਸਿਆ ਸੀ ਕੇਜਰੀਵਾਲ ਸਾਹਿਬ? ਹੁਣ ਆ ਕੇ ਦੱਸੋ, ਹੁਣ ਦਿਓ ਐਮਐਸਪੀ। ਕਿ ਸਿਰਫ ਇਸ ਤਸਵੀਰ ਵਾਂਗੂ ਸਿਰਫ ਦਿਖਾਵਾ ਹੀ ਹੈ ਮਦਦ ਕਰਨ ਦਾ, ਕਿਉਂਕਿ ਅਸਲ ਮਾਇਨਿਆਂ ਦੇ ਵਿੱਚ ਤੁਹਾਡਾ ਮਕਸਦ ਸਰਕਾਰ ਬਣਾਉਣਾ ਸੀ, ਸਰਕਾਰ ਬਣਾ ਕੇ ਤੁਸੀਂ ਪੰਜਾਬੀਆਂ ਨੂੰ ਠੱਗਿਆ।